ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਸੂਟ ਲੈ ਕੇ ਆਏ। ਜਿਵੇਂ ਜੀ ਗਰਮੀ ਸਟਾਰਟ ਹੋਈ ਆ, ਹਰ ਵਾਰੀ ਦੀ ਤਰ੍ਹਾਂ ਇਸ ਵਾਰੀ ਕੁਛ ਹਟ ਕੇ ਬਹੁਤ ਹੀ ਪਿਆਰੀ ਪ੍ਰਿੰਟਿੰਗ ਹੈ ਸੂਟਾਂ ਦੀ ਜੀ। ਤੁਸੀਂ ਸੂਟ ਨੂੰ ਰੱਜ ਕੇ ਹੰਢਾਉਂਗੇ ਜੀ, ਸੂਟ ਦਾ ਪ੍ਰਿੰਟ ਬਿਲਕੁਲ ਖਰਾਬ ਨਹੀਂ ਹੋਊਗਾ ਜੀ। 202% ਅਸੀਂ ਗਾਰੰਟੀ ਦਿੰਦੇ ਹਾਂ ਜੀ। ਆਲ ਓਵਰ ਤੁਹਾਨੂੰ 5 ਮੀਟਰ ਲੀਜੀ ਵੀ ਜੀ ਸੋਫਟ ਕਾਟਨ ਮਿਲੂਗੀ ਜੀ, ਬਿਲਕੁਲ ਸੋਫਟ, ਸੀ ਥਰੂ ਕੱਪੜਾ ਨਹੀਂ ਹੈਗਾ ਜੀ, ਲਾਈਨਿੰਗ ਦੀ ਨੀਡ ਨਹੀਂ ਹੈਗੀ ਜੀ। ਸਭ ਤੋਂ ਪਹਿਲਾ ਕਲਰ ਚੈੱਕ ਕਰੋ, ਮਹਿਰੂਨ ਕਲਰ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 675। 675 ਵਿੱਚ ਪੂਰਾ ਗਾਰੰਟੀ ਵਾਲੀ ਕਾਟਨ ਦਿੰਦੇ ਹਾਂ ਜੀ। 5 ਮੀਟਰ ਸੂਟ ਦੀ ਕੱਟ ਹੈ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜਿੰਨੇ ਹੁਣ ਤੱਕ ਜੀ ਮੈਂ ਕਾਟਨ ਦੇ ਸੂਟ ਪਾਏ ਆ, ਸਾਰਿਆਂ ਨਾਲੋਂ ਏਕੇ ਬ੍ਰਾਂਡ ਦਾ ਸੂਟ ਹੈ ਜੀ। ਏਕੇ ਬ੍ਰਾਂਡ ਦਾ, ਜਿਹਨੂੰ ਬ੍ਰਾਂਡ ਕਹਿੰਦੇ ਆ ਜੀ, ਉਹ ਸੂਟ ਹੈ ਜੀ। ਬਕਾਇਦਾ ਤੁਹਾਨੂੰ ਸਟੈਂਪ ਲੱਗੀ ਮਿਲੂਗੀ। ਸੂਟ ਤੁਸੀਂ ਮੰਨ ਨਹੀਂ ਸਕਦੇ ਜੀ। ਪਹਿਲਾਂ ਤਾਂ ਅਸੀਂ ਸੂਟ ਖੁਦ ਵੇਅਰ ਕਰਿਆ ਜੀ, ਜਦ ਅਸੀਂ ਇਹ ਚੀਜ਼ ਮੰਗਵਾਈ, ਖੁਦ ਸੂਟ ਤਿੰਨ ਚਾਰ ਵਾਰੀ ਵਾਸ਼ ਕਰ ਚੁੱਕੇ ਹਾਂ ਅਸੀਂ ਹੁਣ ਤੱਕ। ਸੂਟ ਦੀ ਲੁੱਕ ਬਿਲਕੁਲ ਉੱਦਾਂ ਦੀ ਉਹ ਪਈ ਆ। ਟੈਨਸ਼ਨ ਫਰੀ ਹੋ ਕੇ ਮੰਗਾਓ ਜੀ। ਕਲਰ ਅਸੀਂ ਬਿਲਕੁਲ ਲਿਖ ਕੇ ਲਗਾਤੇ ਜੀ, ਕਿਉਂਕਿ ਪ੍ਰਿੰਟ ਵਿੱਚ ਜ਼ਿਆਦਾ ਕਲਰ ਕਲੀਅਰ ਦਿਖ ਨਹੀਂ ਸੀ ਰਹੇ। ਜਿਨ੍ਹਾਂ ਨੂੰ ਕਲਰਾਂ ਬਾਰੇ ਫਿਰ ਵੀ ਨਹੀਂ ਪਤਾ ਲੱਗਦਾ ਤਾਂ ਤੁਸੀਂ ਕਾਲ ਕਰ ਸਕਦੇ ਹੋ ਜੀ। ਬਹੁਤ ਹੀ ਪਿਆਰੀ ਸੂਟਾਂ ਦੀ ਪ੍ਰਿੰਟਿੰਗ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਬਹੁਤ ਹੀ ਜ਼ਿਆਦਾ ਸੋਹਣੇ ਸੂਟ, ਬਹੁਤ ਪਿਆਰੇ ਆ ਜੀ। 675 ਸੂਟ ਦਾ ਰੇਟ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲਈ ਜਾਓ। ਕਲਰ ਦੇਖੋ, ਇੱਕ ਤੇ ਇੱਕ ਤੁਹਾਨੂੰ ਬਰੀਕ ਬੂਟੀ ਦੇ ਸੂਟ ਮਿਲਣਗੇ ਜੀ। ਏਕੇ ਬ੍ਰਾਂਡ ਦੇ ਸੂਟ ਹੈ ਜੀ। 675 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਿੰਨੇ ਪਿਆਰੇ ਸੂਟ ਹੈ ਜੀ। 675 ਸੂਟ ਦਾ ਰੇਟ ਆ। ਬਕਾਇਦਾ ਏਕੇ ਬ੍ਰਾਂਡ ਦਾ ਸੂਟ ਹੈ ਜੀ। ਕੋਈ ਵੀ ਸੂਟ ਇਹਦੇ ਚੋਂ ਛੱਡਣ ਵਾਲਾ ਨਹੀਂ ਹੈਗਾ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਸਕਰੀਨ ਤੇ ਜਿਹੜਾ ਨੰਬਰ ਸ਼ੋਅ ਹੋ ਰਿਹਾ ਜੀ, ਇਹ ਸਾਡਾ WhatsApp number ਹੈ। ਇਸੀ ਨੰਬਰ ਤੇ ਤੁਸੀਂ ਕਾਲ ਕਰਕੇ ਸਾਤੋਂ ਸੂਟ ਬਾਏ ਕਰ ਸਕਦੇ ਆ। ਨਾਲ ਦੀ ਨਾਲ ਪਿੱਕਾਂ ਸੈਂਡ ਕਰਿਆ ਕਰੋ ਜੀ। ਜਦ ਨੂੰ ਤੁਸੀਂ ਪਿੱਕਾਂ ਸੈਂਡ ਕਰਦੇ ਆ, ਉਦੋਂ ਉਦੋਂ ਸੂਟ ਸੇਲ ਹੋ ਜਾਂਦੇ ਆ ਜੀ। ਟੈਨਸ਼ਨ ਫਰੀ ਹੋ ਕੇ ਸੂਟ ਲਓ ਜੀ। ਮਤਲਬ ਤੁਸੀਂ ਯਕੀਨ ਨਹੀਂ ਕਰੋਗੇ ਜੀ, ਜਦ ਤੁਹਾਡੇ ਕੋਲ ਸੂਟ ਪਹੁੰਚੂਗਾ ਤੁਸੀਂ ਖੁਦ ਕਹੋਗੇ ਵੀ ਹਾਂ, ਵਾਕਿਆ ਹੀ ਸੂਟ 'ਚ ਕੋਈ ਗੱਲਬਾਤ ਹੈ ਜੀ। ਕਾਟਨ ਬਹੁਤ ਦੇਖੀ ਹੋਊਗੀ ਜੀ, ਏਕੇ ਬ੍ਰਾਂਡ ਦੀ ਕਾਟਨ ਹੈ ਜੀ। ਦੇਖੋ, ਜਿਹੜਾ ਬ੍ਰਾਂਡ ਦਾ ਕੱਪੜਾ ਹੁੰਦਾ ਨਾ ਜੀ, ਉਹ ਬ੍ਰਾਂਡ ਦਾ ਹੀ ਹੁੰਦਾ ਹੈ ਜੀ। ਜਿਹੜੀ ਆਮ ਆਪਾਂ ਕਹਿੰਦੇ ਆ ਕੈਂਬਰਿਕ ਕਾਟਨ ਲੈ ਲਈ, 300 ਦਾ ਸੂਟ ਲੈ ਲਿਆ, 350 ਦਾ ਸੂਟ ਲੈ ਲਿਆ ਜੀ। ਦੇਖੋ, 350, 400 ਤਾਂ ਅੱਜ ਕੱਲ੍ਹ ਚੰਗੇ ਬੁਟੀਕ 'ਚ ਸਿੰਪਲ ਸੂਟ ਦੀ ਸਟੀਚਿੰਗ ਹੈ ਜੀ, ਹੈ ਨਾ? ਔਰ ਉਹ ਫਿਰ ਮੁੱਲ ਵੀ ਨਾ ਉਤਰੇ ਸੂਟ ਦਾ, ਕੋਈ ਫਾਇਦਾ ਨਹੀਂ ਜੀ। ਇਸ ਕਰਕੇ ਤੁਸੀਂ ਥੋੜ੍ਹੇ ਜਿਹੇ ਪੈਸੇ ਜ਼ਿਆਦਾ ਪਾ ਕੇ, ਅਸੀਂ ਤੁਹਾਡੇ ਲਈ ਬਹੁਤ ਮਿਹਨਤ ਨਾਲ ਏਕੇ ਬ੍ਰਾਂਡ ਦਾ ਸੂਟ ਲੈ ਕੇ ਆਏ ਹਾਂ ਜੀ। ਸੋਫਟ ਕਾਟਨ ਬਿਲਕੁਲ, ਜਾਂ ਤੁਸੀਂ ਹੱਥ ਲਾ ਕੇ ਫੀਲ ਕਰੋਗੇ ਨਾ, ਤੁਹਾਨੂੰ ਖੁਦ ਨੂੰ ਇੰਨੀ ਖੁਸ਼ੀ ਹੋਊਗੀ ਜੀ। ਇੰਨੇ ਪਿਆਰੇ ਸੂਟ ਹੈ ਜੀ।
ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਬਹੁਤ ਹੀ ਸਰਦਾਰੀ ਸੂਟ ਹੈ। ਜੇ ਕਿਤੇ ਇਹਦੇ ਨਾਲ ਤੁਸੀਂ ਪਿਓਰ ਦਾ ਦੁਪੱਟਾ ਡਾਈ ਕਰਵਾ ਲਿਆ ਨਾ, ਸੂਟ ਦੇ ਕਿਆ ਕਹਿਣੇ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ। ਇਹ ਸੂਟ ਮਿਲੂਗਾ ਜੀ ਤੁਹਾਨੂੰ 550 ਦਾ ਸੂਟ। ਬਹੁਤ ਹੀ ਪਿਆਰਾ ਕੈਂਬਰਿਕ ਕਾਟਨ ਦਾ ਸੂਟ ਹੈ ਜੀ। ਜਿਹੜਾ ਕਲਰ ਤੁਹਾਡੇ ਪਸੰਦ ਹੈ ਜੀ, ਨਾਲ ਦੀ ਨਾਲ ਪਿੱਕਾਂ ਭੇਜੀ ਜਾਓ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 550 ਰੁਪਈਆ। 550 ਰੁਪਏ ਵਿੱਚ ਤੁਹਾਨੂੰ ਘਰ ਬੈਠਿਆਂ ਨੂੰ ਬਹੁਤ ਹੀ ਪਿਆਰਾ ਸੂਟ। ਇਹ ਸੂਟਾਂ ਦੀ ਸ਼ਿਪਿੰਗ ਲੱਗੂਗੀ ਜੀ। ਜਿਹੜਾ 550 ਸੂਟ ਮੈਂ ਬੋਲਿਆ, ਇਹਦੀ ਸ਼ਿਪਿੰਗ ਹੈ ਜੀ ਅਲੱਗ ਤੋਂ ਨਾਲ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਅਗਲਾ ਸੂਟ, ਇਹ ਸੂਟ ਵੀ ਤੁਹਾਨੂੰ ਮਿਲੂਗਾ ਜੀ 550 ਦਾ ਸੂਟ ਤੇ ਸ਼ਿਪਿੰਗ ਅਲੱਗ ਤੋਂ। ਉਸ ਤੋਂ ਬਾਅਦ ਅਗਲਾ ਸੂਟ ਚੈੱਕ ਕਰੋ ਜੀ। ਬਹੁਤ ਹੀ ਪਿਆਰਾ ਸੂਟ ਹੈ ਜੀ, ਬਹੁਤ ਪਿਆਰਾ ਡਿਜੀਟਲ ਪ੍ਰਿੰਟ ਸੂਟ ਹੈ, ਸੰਤੂਨ ਜਾਰਜਟ ਹੈ ਜੀ। ਕਲਰ ਪ੍ਰਿੰਟ ਚੈੱਕ ਕਰੋ ਜੀ। 799 ਸੂਟ ਦਾ ਪ੍ਰਾਈਜ਼ ਹੈ ਜੀ, ਓਨਲੀ 799। 799 ਵਿੱਚ ਘਰ ਬੈਠੇ ਤੁਸੀਂ ਸੂਟ ਬਾਏ ਕਰੋ ਜੀ, ਤੁਹਾਨੂੰ ਕਿਤੇ ਜਾਣ ਦੀ ਵੀ ਲੋੜ ਨਹੀਂ। ਜਿਹੜਾ ਸਕਰੀਨ ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਸੋਹਣੇ ਸੋਹਣੇ ਸੂਟ, ਖਿੜੇ ਖਿੜੇ ਸੂਟ ਲਓ ਤੇ ਆਪ ਵੀ ਸੋਹਣੇ ਸੋਹਣੇ ਬਣ ਕੇ ਰਹੋ ਜੀ। ਬਹੁਤ ਹੀ ਪਿਆਰੀ ਸੂਟਾਂ ਦੀ ਪ੍ਰਿੰਟਿੰਗ ਹੈ। ਜਿਹੜੇ ਵੱਡੇ ਫਲਾਵਰ ਵਾਲੇ ਸੂਟ ਮੇਰੀਆਂ ਭੈਣਾਂ ਪਸੰਦ ਕਰਦੀਆਂ, ਉਹਨਾਂ ਲਈ ਬਹੁਤ ਹੀ ਪਿਆਰਾ ਫੈਬਰਿਕ ਹੈ ਜੀ। ਇਹਦੀ ਤੁਸੀਂ ਡਰੈਸ ਵੀ ਰੈਡੀ ਕਰਵਾ ਸਕਦੇ ਆ, ਇਹਦਾ ਤੁਸੀਂ ਕੋਟ ਸੈੱਟ ਵੀ ਰੈਡੀ ਕਰਵਾ ਸਕਦੇ, ਜਿਹੜਾ ਕਿ ਅੱਜ ਕੱਲ੍ਹ ਬਹੁਤ ਟਰੈਂਡ 'ਚ ਹੈ। ਇਹਦਾ ਕੋਟ ਸੈੱਟ ਡਾਈ ਮਤਲਬ ਸਟਿਚ ਕਰਾਇਓ, ਦੇਖਿਓ ਤੁਸੀਂ ਕਿੰਨੇ ਖਿਲੇ ਖਿਲੇ ਜਿਹੇ ਲੱਗੂਗੇ, ਸੋਹਣੇ ਸੋਹਣੇ ਜਿਹੇ ਲੱਗੂਗੇ ਜੀ। ਬਹੁਤ ਹੀ ਪਿਆਰੇ ਜੇ ਸੂਟ ਹੈ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ ਜੀ, ਲੀਲਨ ਕਾਟਨ ਦੇ। ਲੀਲਨ ਕਾਟਨ ਦਾ ਸੂਟ ਹੈ ਜੀ, ਡਿਜੀਟਲ ਪ੍ਰਿੰਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 899। 899 ਸੂਟ ਦਾ ਪ੍ਰਾਈਜ਼ ਹੈ ਜੀ। ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਜੇ ਕੋਈ ਮੇਰੀ ਭੈਣ ਸਾਤੋਂ ਦੁਪੱਟਾ ਵੀ ਬਾਏ ਕਰਨਾ ਚਾਹੁੰਦੀ ਹੈ ਤਾਂ ਦੁਪੱਟਾ ਵੀ ਤੁਸੀਂ ਅਲੱਗ ਤੋਂ ਸਾਤੋਂ ਬਾਏ ਕਰ ਸਕਦੇ ਆ। ਦੁਪੱਟੇ ਨੂੰ ਤੁਸੀਂ ਲੈਸ ਲਗਵਾਉਣਾ ਚਾਹੁੰਦੇ ਆ ਤਾਂ ਵੀ ਅਸੀਂ ਨਾਲ, ਜਿਵੇਂ ਇਸ ਸੂਟ 'ਚ ਪ੍ਰਿੰਟ ਹੈ, ਨਾਲ ਦੀ ਅਸੀਂ ਅੰਡਰਗਰਾਊਂਡ ਲੈਸ ਲਾ ਕੇ ਸੂਟ ਦੁਪੱਟੇ ਨੂੰ ਭੇਜ ਦੂੰਗੇ ਜੀ। ਡਬਲ ਟਾਈ ਐਂਡ ਡਾਈ ਕਰਵਾਉਣਾ ਚਾਹੁੰਦੇ ਆ ਤਾਂ ਵੀ ਤੁਸੀਂ ਦੱਸ ਸਕਦੇ ਆ। ਤੁਸੀਂ ਆਪਣਾ ਨਾਪ ਭੇਜ ਕੇ ਸੂਟ ਅਸੀਂ ਤੁਹਾਨੂੰ ਸਟਿਚ ਕਰਕੇ ਤੁਹਾਡੇ ਘਰ ਤੱਕ ਪਹੁੰਚਾ ਦੂੰਗੇ ਜੀ। ਹਾਂ, ਜੇ ਤੁਸੀਂ ਕੋਈ ਆਪਣੇ ਟੇਲਰ ਤੋਂ ਕਰਵਾਉਣਾ ਚਾਹੁੰਦੇ ਆ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਸੂਟ ਬਾਏ ਕਰੋ, ਆਪਣੇ ਟੇਲਰ ਤੋਂ ਸਟਿਚ ਕਰਾਓ। ਜੇ ਤੁਸੀਂ ਇੱਕ ਵਾਰ ਸਾਤੋਂ ਕਰਵਾ ਕੇ ਦੇਖਣਾ ਚਾਹੁੰਦੇ ਆ ਤਾਂ ਵੀ ਤੁਹਾਡੀ ਵਿਸ਼ ਹੈ ਜੀ, ਤੁਸੀਂ ਕਰਵਾ ਸਕਦੇ ਆ। ਬਹੁਤ ਹੀ ਪਿਆਰੇ ਲੀਲਨ ਦੇ ਪ੍ਰਿੰਟ, ਸਰਦਾਰੀ ਪ੍ਰਿੰਟ ਹੈ ਜੀ। ਮੇਰੀ ਇਹੀ ਕੋਸ਼ਿਸ਼ ਰਹਿੰਦੀ ਹੈ ਜੀ, ਦੇਖੋ ਅਸੀਂ ਵੀ ਆਮ ਘਰਾਂ ਦੇ ਹੀ ਹਾਂ, ਵੀ ਰੇਟ ਵੀ ਜਾਇਜ਼ ਹੋਵੇ ਤੇ ਸੂਟ ਵੀ ਬਹੁਤ ਵਧੀਆ ਹੋਵੇ, ਹੈ ਨਾ। ਕੋਸ਼ਿਸ਼ ਮੇਰੀ ਇਹੀ ਰਹਿੰਦੀ ਹੈ ਜੀ। ਫਿਰ ਵੀ ਕਦੇ ਮਿਸਟੇਕ ਹੁੰਦੀ ਹੋਵੇ, ਮੈਨੂੰ ਤਾਂ ਇਹ ਹੁੰਦਾ ਜੀ ਵੀ ਇੱਕ ਇੱਕ ਪੈਸਾ ਤੁਹਾਡਾ ਮੁੱਲ ਉਤਰੇ, ਤੁਸੀਂ ਸੂਟ ਪਾਓ ਤੇ ਸਾਨੂੰ ਸੋਹਣੀ ਸੋਹਣੀ ਵਿਸ਼ਿਸ਼ ਦਿਓ, ਸਿਰਫ ਇਹੀ ਆ ਮੇਰੇ ਮਨ 'ਚ। ਦੇਖੋ ਜੀ, ਕੰਮ ਕਦੇ ਘੱਟ ਕਦੇ ਵੱਧ ਹੋ ਸਕਦਾ, ਪਰ ਜਦ ਆਪਾਂ ਇੱਕ ਵਾਰ ਕਿਸੇ ਦੇ ਦਿਲ 'ਚ ਜਗ੍ਹਾ ਬਣਾ ਲਈ, ਉਹ ਕਦੇ ਖਤਮ ਨਹੀਂ ਹੋਣੀ ਜੀ। ਇਹ ਤੁਸੀਂ ਮੇਰਾ ਪਰਸਨਲ ਐਕਸਪੀਰੀਅੰਸ ਹੈ, ਤੁਹਾਡਾ ਕੀ ਆ ਮੈਨੂੰ ਇਹਦੇ ਬਾਰੇ ਪਤਾ ਨਹੀਂ। ਕੰਮ ਦੇ ਜ਼ਰੀਏ 'ਚ ਮੈਂ ਕਦੇ ਵੀ ਇਹ ਸੋਚ ਕੇ ਨਹੀਂ ਕੰਮ ਕਰਦੀ ਕਿ ਮੈਂ ਅਗਲੇ ਨੂੰ ਜਮਾਂ ਹੀ ਬੇਕਾਰ ਸੂਟ ਭੇਜਦਾਂ, ਜੇ ਅਗਲੇ ਨੇ ਮੇਰੇ ਪਰ ਮੈਨੂੰ ਪਿੱਕ ਹੋਰ ਦੀ ਭੇਜੀ, ਮੈਂ ਸੂਟ ਤੁਹਾਨੂੰ ਹੋਰ ਭੇਜਦਾਂ, ਇਹ ਕਦੇ ਨਹੀਂ ਹੋਊਗਾ ਜੀ। ਅਗਲਾ ਸੂਟ ਚੈੱਕ ਕਰੋ ਜੀ, ਮੰਡਾਲ ਸੰਤੂਨ ਦਾ ਸੂਟ ਹੈ, ਬਹੁਤ ਹੀ ਪਿਆਰਾ। ਰੇਟ ਘੱਟ ਲੱਗ ਕੇ ਆਏ ਆ ਜੀ ਇਹਨਾਂ ਦੇ। ਪਹਿਲਾਂ ਵੀ ਕਸਟਮਰਾਂ ਨੇ ਇਹ ਸੂਟ ਬਾਏ ਕਰੇ ਸੀਗੇ, ਹੁਣ ਇਹਨਾਂ ਦਾ ਰੇਟ ਘਟਾ ਕੇ ਆਇਆ ਜੀ। ਜਿਵੇਂ ਪਿੱਛੇ ਤੇ ਰੇਟ ਘੱਟ ਕੇ ਆਉਂਦਾ, ਮੈਂ ਉਵੇਂ ਹੀ ਤੁਹਾਨੂੰ ਅੱਗੇ ਲਾ ਦਿੰਦੀ ਹਾਂ ਜੀ। ਬਾਟਮ 2.5 ਮੀਟਰ ਦੀ ਮੰਡਾਲ ਸੰਤੂਨ ਦੀ ਡਿਜੀਟਲ ਪ੍ਰਿੰਟ, ਦੁਪੱਟਾ ਚਨੌਨ ਦਾ ਡਿਜੀਟਲ ਪ੍ਰਿੰਟ, ਉਹ ਵੀ ਤੁਹਾਨੂੰ 2.5 ਮੀਟਰ ਦਾ ਮਿਲੂਗਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਪਹਿਲਾਂ ਇਹ ਸੂਟ ਸਾਡੇ ਕੋਲ 1400 ਦੀ ਰੇਂਜ ਵਿੱਚ ਆਇਆ ਸੀ, ਹੁਣ ਇਹ ਸੂਟ ਰੇਟ ਘੱਟ ਕੇ ਆਏ ਆ ਜੀ। ਸੂਟ ਦਾ ਪ੍ਰਾਈਜ਼ ਹੈਗਾ ਓਨਲੀ 1100 ਰੁਪਈਆ। ਤੁਸੀਂ ਇਸ ਗੱਲ ਤੇ ਆਈਡੀਆ ਲਾ ਸਕਦੇ ਆ ਜੀ, ਮੈਂ ਇਹ ਸੂਟ 1400 ਦਾ ਵੀ ਸੇਲ ਕਰ ਸਕਦੀ ਸੀ ਆਰਾਮ ਨਾਲ, ਪਰ ਜਿਵੇਂ ਰੇਟ ਸਾਡੇ ਕੋਲ ਪਿੱਛੋਂ ਘੱਟ ਕੇ ਆਉਂਦਾ, ਨਾਲ ਦੀ ਨਾਲ ਮੈਂ ਕਸਟਮਰ ਨੂੰ ਘੱਟ ਰੇਟ ਵਿੱਚ ਸੂਟ ਦੇ ਦਿੰਦੀ ਹਾਂ ਜੀ। ਪਿਓਰ ਕੈਂਬਰਿਕ ਦਾ ਡਿਜੀਟਲ ਪ੍ਰਿੰਟ, ਏਕੇ ਟੈਕਸ ਦੇ ਬ੍ਰਾਂਡ ਦਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 799। 799 ਵਿੱਚ ਤੁਹਾਨੂੰ ਬਹੁਤ ਹੀ ਪਿਆਰੀ ਪ੍ਰਿੰਟਿੰਗ ਜੀ। ਜਿਹੜਾ ਕਲਰ ਤੁਹਾਡੇ ਪਸੰਦ ਆਉਂਦਾ ਜੀ, ਉਹ 'ਤੇ ਟਿੱਕ ਲਾ ਕੇ ਨਾਲ ਦੀ ਨਾਲ ਤੁਸੀਂ ਭੇਜ ਦਿਓ ਜੀ। ਸਕਰੀਨ 'ਤੇ ਜਿਹੜਾ ਤੁਹਾਨੂੰ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਤੁਸੀਂ ਕਾਲ ਕਰਕੇ ਮੇਰੇ ਤੋਂ ਸੋਹਣੇ ਸੋਹਣੇ ਸੂਟ ਮੰਗਵਾ ਸਕਦੇ ਆ। ਤੁਸੀਂ ਇੱਕ ਵਾਰ ਪ੍ਰਿੰਟਿੰਗ 'ਤੇ ਨਿਗਾਹ ਮਾਰੋ ਜੀ, ਤੁਹਾਡਾ ਮਨ ਖੁਸ਼ ਹੋ ਜਾਊਗਾ ਜੀ ਸੂਟ ਦੇਖ ਕੇ। ਜ਼ਰੂਰ ਮੇਰੀਆਂ ਭੈਣਾਂ ਜਿਹੜੀਆਂ ਵੀਡੀਓ ਦੇਖਦੀਆਂ, ਮੈਂ ਨਹੀਂ ਕਹਿੰਦੀ ਤੁਸੀਂ 4 ਸੂਟ ਮੰਗਵਾਓ, ਮੈਂ ਨਹੀਂ ਕਹਿੰਦੀ ਤੁਸੀਂ 5 ਸੂਟ ਮੰਗਵਾਓ, ਸਿਰਫ ਇੱਕ ਸੂਟ ਮੰਗਾ ਕੇ ਤੁਸੀਂ ਆਪਣਾ ਐਕਸਪੀਰੀਅੰਸ ਕਰੋ ਵੀ ਹਾਂ, ਇਹ ਵਾਕਿਆ ਹੀ ਸੂਟਾਂ 'ਚ ਗੱਲਬਾਤ ਹੈਗੀ ਆ ਜੀ। 799 ਵਿੱਚ ਤੁਹਾਨੂੰ ਸੂਟ ਬਹੁਤ ਹੀ ਪਿਆਰਾ, ਪੂਰੀ ਗਰਮੀ ਤੁਸੀਂ ਦੱਬ ਕੇ ਸੂਟ ਹੰਢਾਉਂਗੇ ਕਿ ਕੁਛ ਨਹੀਂ ਸੂਟ ਨੂੰ ਹੋਣਾ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 799। ਦੁਪੱਟੇ ਆਲਮੋਸਟ ਆਪਣੇ ਕੋਲ ਹੁੰਦੇ ਆ, ਜਿਹੜਾ ਦੁਪੱਟਾ ਤੁਹਾਡਾ ਮੈਚ ਕਰਦਾ ਸੂਟ ਲਓ ਜੀ। ਉਸ ਤੋਂ ਬਾਅਦ ਅਗਲੇ ਸੂਟ ਚੈੱਕ ਕਰੋ, ਬਹੁਤ ਹੀ ਪਿਆਰੇ ਤੁਹਾਨੂੰ ਸੂਟ ਮਿਲਣਗੇ। ਪਲੇਨ ਬਾਟਮ ਹੈ ਜੀ, ਨਾਲ ਪਲੇਨ ਬਾਟਮ ਵਾਈਟ ਕਲਰ ਦੀ, ਵਾਈਟ ਕਲਰ ਦੀ ਬਾਟਮ ਹੈ। ਬਹੁਤ ਹੀ ਵਧੀਆ ਪ੍ਰਿੰਟਿੰਗ ਵਾਲਾ ਨਾਲ ਸੂਟ ਰੱਖਿਆ ਗਿਆ। ਬਹੁਤ ਹੀ ਪਿਆਰੇ ਕੈਂਬਰਿਕ ਕਾਟਨ ਦੇ ਸੂਟ ਹੈ ਜੀ। ਸੂਟ ਦਾ ਪ੍ਰਾਈਜ਼ ਹੈਗਾ 950 ਦੇ ਦੋ ਸੂਟ ਜੀ। 950 ਦੇ ਦੋ ਸੂਟ, ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਸੈਂਡ ਕਰੋ ਜੀ। ਕਲਰ ਆਪਸ਼ਨ ਬਹੁਤ ਹੈ, 2.5-2.5 ਮੀਟਰ ਦੀ ਕੱਟ ਮਿਲੂਗੀ ਜੀ। 950 ਦੇ ਦੋ ਸੂਟ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਸਾਡਾ WhatsApp number ਹੈ ਜੀ। ਇਸੀ ਨੰਬਰ 'ਤੇ ਤੁਸੀਂ ਪਿਕ ਭੇਜ ਕੇ ਆਪਣਾ ਸੂਟ ਬਾਏ ਕਰ ਸਕਦੇ ਆ ਜੀ। ਕਈ ਮੇਰੀਆਂ ਭੈਣਾਂ ਪੁੱਛਦੀਆਂ ਤੁਸੀਂ ਕਿੱਥੋਂ ਬਿਲੋਂਗ ਕਰਦੇ ਆ, ਜਿਹੜੇ ਨਵੇਂ ਜੁੜਦੇ ਆ ਜੀ ਮੇਰੇ ਨਾਲ। ਅਸੀਂ ਕਰਦੇ ਹਾਂ ਜੀ, ਅਸੀਂ ਰੋਪੜ ਵਿੱਚ ਰਹਿੰਦੇ ਹਾਂ ਜੀ। ਰੋਪੜ ਨੂੰ ਰੂਪਨਗਰ ਵੀ ਕਿਹਾ ਜਾਂਦਾ।
ਇਹ ਬਹੁਤ ਇਹ ਨਹੀਂ ਹੈ ਜੀ ਵੀ ਇਹ ਕਿਸੇ ਨੂੰ ਪਤਾ ਨਹੀਂ, ਰੋਪੜ ਰੂਪਨਗਰ ਸਾਰਿਆਂ ਨੂੰ ਪਤਾ ਹੈ ਜੀ। ਉੱਥੇ ਅਸੀਂ ਬਿਲੋਂਗ ਕਰਦੇ ਹਾਂ ਜੀ। ਰੋਪੜ ਵਿੱਚ ਇਹ ਮੇਰੀ ਬੁਟੀਕ ਹੈ, ਕੱਪੜੇ ਦਾ ਕੰਮ ਮੇਰਾ ਔਨਲਾਈਨ ਹੈ। ਮੈਂ ਸਪੈਸ਼ਲ ਤੁਹਾਨੂੰ ਵੀਡੀਓ 'ਚ ਦੁਬਾਰਾ ਦੱਸਦੀ ਹਾਂ, ਕਿਉਂ ਦੱਸਦੀ ਹਾਂ, ਰੀਜਨ ਇਹ ਆ ਵੀ ਜਿਹੜੇ ਮੇਰੀਆਂ ਭੈਣਾਂ ਮੇਰੇ ਨਾਲ ਨਵੀਆਂ ਜੁੜਦੀਆਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਜੀ। ਜਦ ਵੀ ਕਦੇ ਤੁਸੀਂ ਰੋਪੜ ਆਏ ਤਾਂ ਜ਼ਰੂਰ ਮੈਨੂੰ ਪਰਸਨਲੀ ਵੀ ਮਿਲ ਸਕਦੇ ਆ, ਕੋਈ ਸਾਡਾ ਇੱਦਾਂ ਦਾ ਕੰਮ ਨਹੀਂ ਹੈ। ਬੁਟੀਕ ਹੈ ਜੀ ਰੋਪੜ ਵਿੱਚ ਮੇਰੀ। ਜਿਹੜਾ ਤੁਹਾਨੂੰ ਸਕਰੀਨ 'ਤੇ ਨੰਬਰ ਸ਼ੋਅ ਹੋ ਰਿਹਾ, ਉਹ ਕਦੇ ਇਹ ਨਹੀਂ ਹੋਊਗਾ ਅਸੀਂ ਨਹੀਂ ਚੱਕੂਗੇ, ਪਰ ਟਾਈਮਿੰਗ ਹੁੰਦੀ ਹੈ ਜੀ ਮਾਰਨਿੰਗ 8 ਤੋਂ ਈਵਨਿੰਗ 8 ਵਜੇ ਤੱਕ ਦੀ, ਠੀਕ ਹੈ। ਕੈਂਬਰਿਕ ਕੋਟਨ ਦਾ ਸੂਟ ਹੈ ਜੀ, 2.5-2.5 ਮੀਟਰ ਦੀ ਤੁਹਾਨੂੰ ਕੱਟ ਮਿਲੂਗੀ ਜੀ, 950 ਦੇ ਦੋ ਸੂਟ ਜੀ। ਇੱਕ ਗੱਲ ਹੋਰ ਜੀ, ਕਈ ਮੇਰੀਆਂ ਭੈਣਾਂ ਕਹਿਣੀਆਂ ਜੀ ਕੈਸ਼ ਔਨ ਡਿਲੀਵਰੀ। ਦੇਖੋ ਜੀ, ਕੈਸ਼ ਔਨ ਡਿਲੀਵਰੀ ਹੈ ਜਾਂ ਅਸੀਂ ਨਹੀਂ ਕਰਦੇ, ਹੁਣ ਸੋਚਦੇ ਹਾਂ ਵੀ ਜ਼ਰੂਰ ਕਰੀਏ, ਕਿਉਂਕਿ ਕਈ ਮੇਰੀਆਂ ਭੈਣਾਂ ਦੀ ਮਤਲਬ ਇਹ ਪ੍ਰੋਬਲਮ ਹੁੰਦੀ ਆ ਕਿ ਅਸੀਂ ਬਾਏ ਹੈਂਡ ਇਹ ਪੈਸੇ ਫੜਾਉਣੇ ਆ। ਜਦੋਂ ਵੀ ਹੋਈ ਭੈਣੇ, ਮੈਂ ਬਕਾਇਦਾ ਵੀਡੀਓ 'ਚ ਬੋਲ ਦੇਣਾ, ਜਾਂ ਅਸੀਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ, ਗੂਗਲ ਪੇ ਪੇਟੀਐਮ ਕਰਕੇ। ਤੁਸੀਂ ਪ੍ਰੋਸੀਜਰ ਕਿਆ ਹੈ ਜੀ ਸੂਟ ਮੰਗਾਉਣ ਦਾ, ਉਹ ਵੀ ਮੈਂ ਤੁਹਾਨੂੰ ਦੱਸ ਦੇਵਾਂ ਜੀ। ਤੁਸੀਂ ਕੀ ਕਰਨਾ, ਜਿਵੇਂ ਤੁਸੀਂ ਵੀਡੀਓ ਮੇਰੀ ਦੇਖੀ, ਤੁਸੀਂ ਪਿਕ ਸੈਂਡ ਕਰਨੀ, ਨਹੀਂ ਆਉਂਦੀ ਕਿਸੇ ਤੋਂ ਕਰਵਾ ਦਿਓ ਜੀ। ਸੂਟ ਸਾਤੋਂ ਜੈਸ ਜਾਂ ਨੋ ਵੀ ਸਾਡੇ ਕੋਲ ਹੈ ਜਾਂ ਨਹੀਂ ਪੁੱਛ ਕੇ ਗੂਗਲ ਪੇ ਪੇਟੀਐਮ ਕਰਕੇ ਸਕਰੀਨਸ਼ਾਟ ਸੈਂਡ ਕਰਨਾ ਜੀ। ਜਦ ਅਸੀਂ ਓਕੇ ਲਿਖਤਾ ਵੀ ਹਾਂਜੀ ਤੁਹਾਡੇ ਪੇਮੈਂਟ ਮੇਰੇ ਕੋਲ ਆ ਗਈ ਜੀ, ਤੁਸੀਂ ਆਪਣਾ ਐਡਰੈਸ ਸੈਂਡ ਕਰਨਾ। ਆਲ ਇੰਡੀਆ ਸ਼ਿਪਿੰਗ ਬਿਲਕੁਲ ਫ੍ਰੀ ਆ ਜੀ। ਤੁਸੀਂ ਕਿਤੇ ਵੀ ਬੈਠੇ ਆ, ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਅਨਸਟਿਚ ਮੰਗਾਉਣਾ ਚਾਹੁੰਦੇ ਆ ਤਾਂ ਵੀ ਮੰਗਵਾ ਸਕਦੇ ਆ, ਸਟਿਚ ਕਰਵਾ ਕੇ ਮੰਗਾਉਣਾ ਚਾਹੁੰਦੇ ਆ ਤਾਂ ਵੀ ਮੰਗਵਾ ਸਕਦੇ ਆ। ਵਿਦ ਦੁਪੱਟਾ ਲੈਣਾ ਚਾਹੁੰਦੇ ਆ ਤਾਂ ਅਲੱਗ ਤੋਂ ਮੈਸੇਜ ਕਰ ਦਿਓ ਜੀ, ਦੁਪੱਟਾ ਮੈਂ ਤੁਹਾਨੂੰ ਨਾਲ ਡਾਈ ਕਰਵਾ ਕੇ ਭੇਜ ਦੂੰਗੀ ਜੀ। ਸਿਰਫ ਤੁਸੀਂ ਆਪਣਾ ਕਰਨਾ ਕੀ ਹੈ, ਐਡਰੈਸ ਸੈਂਡ ਕਰਨਾ ਹੈ, ਦੋ ਕੰਟੈਕਟ ਨੰਬਰ ਲਿਖਣੇ ਆ ਵਿੱਚ, ਕਿਉਂਕਿ ਕਈ ਵਾਰ ਹੁੰਦਾ ਜੀ ਪੋਸਟਮੈਨ ਫੋਨ ਕਰਦਾ, ਇੱਕ ਨੰਬਰ ਆਪਾਂ ਨਹੀਂ ਚੱਕਦੇ, ਕਈ ਵਾਰ ਕਿਸੇ ਫੰਕਸ਼ਨ 'ਚ ਹੁੰਦੇ ਆ, ਕਈ ਵਾਰ ਬਿਜੀ ਹੁੰਦੇ ਆ, ਤਾਂ ਦੂਜਾ ਫੋਨ 'ਤੇ ਵੀ ਪਰੇਸ਼ਾਨ ਨਾ ਹੋਵੇ ਹੈ ਨਾ ਪੋਸਟਮੈਨ। ਇਸ ਕਰਕੇ ਜੀ ਤੁਸੀਂ ਜ਼ਰੂਰ ਦੋ ਨੰਬਰ ਲਿਖਿਆ ਕਰੋ। ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ ਜੀ, ਬਿਲਕੁਲ ਟੈਨਸ਼ਨ ਨਹੀਂ ਲੈਣੀ। ਜਿੱਦਾਂ ਅਸੀਂ ਵੀਡੀਓ 'ਚ ਦੱਸਦੇ ਆ ਉਹੀ ਫੈਬਰਿਕ ਪਹੁੰਚੂਗਾ। Thank you so much.